ਤੁਸੀਂ ਦੇਖ ਰਹੇ ਹੋ Dainik Savera TV ਤੇ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਕੁਝ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਜਿਹੜੀ ਇਤਿਹਾਸ 'ਚ ਪਹਿਲੀ ਵਾਰ ਸ਼ਾਇਦ ਤੁਹਾਨੂੰ ਦੇਖਣ ਨੂੰ ਮਿਲੇਗੀ, ਕਿਉਂਕਿ ਇੱਥੇ ਰਵਨੀਤ ਸਿੰਘ ਬਿੱਟੂ MCL ਦਾ ਘਿਰਾਓ ਕਰਨ ਲਈ ਗਏ ਸੀ। ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਦੇ ਖਿਲਾਫ ਉਹ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੇ ਦਫ਼ਤਰ ਦਾ ਘਿਰਾਓ ਕਰਨ ਲਈ ਗਏ ਸੀਗੇ, ਜਿੱਥੇ ਉਸ ਪ੍ਰਦਰਸ਼ਨ ਨੂੰ ਰੋਕਣ ਵਾਸਤੇ ਇਤਿਹਾਸ 'ਚ ਪਹਿਲੀ ਵਾਰ ਕਟਰ ਦਾ ਇਸਤੇਮਾਲ ਕੀਤਾ ਗਿਆ। ਕਟਰ ਦੇ ਨਾਲ ਬਕਾਇਦਾ ਜਿਹੜੀ ਸੰਗਲ ਉਹਨਾਂ ਨੇ ਫੜੀ ਹੋਈ ਸੀ, ਜਿਹੜੀ ਸੰਗਲ ਦੇ ਨਾਲ ਉਹ ਕੈਂਚੀ ਗੇਟ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ। ਉਹਨਾਂ ਨੇ ਕਿਹਾ ਸੀਗਾ ਕਿ ਜੇ ਸਫਾਈ ਵਿਵਸਥਾ ਚੱਜ ਨਾਲ ਨਗਰ ਨਿਗਮ ਨਹੀਂ ਕਰਵਾ ਸਕਦੀ ਤੇ ਅਜਿਹੇ ਦਫ਼ਤਰ ਦਾ ਕੀ ਫਾਇਦਾ, ਇਸ ਨੂੰ ਜਿੰਦਰਾ ਲਾ ਦਿੱਤਾ ਜਾਣਾ ਚਾਹੀਦਾ। ਉਹ ਜਦੋਂ ਆਪਣੇ ਸਾਥੀਆਂ ਦੇ ਨਾਲ, ਉਹਨਾਂ ਦੇ ਨਾਲ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਵੀ ਸਨ, ਰਵਨੀਤ ਬਿੱਟੂ ਖੁਦ ਇਸ ਧਰਨੇ ਦੀ ਅਗਵਾਈ ਕਰ ਰਹੇ ਸਨ, ਬਹੁਤ ਵੱਡਾ ਇਕੱਠ ਸੀ। ਉਸ ਦੌਰਾਨ ਜਿਹੜੀ ਨਗਰ ਨਿਗਮ ਔਰ ਜਿਹੜੀ ਪ੍ਰਸ਼ਾਸਨ ਵਿਵਸਥਾ ਹੈਗੀ, ਉਹਨਾਂ ਨੇ ਬਕਾਇਦਾ ਉੱਥੇ ਇੱਕ ਕਟਰ ਦਾ ਇਸਤੇਮਾਲ ਕੀਤਾ। ਯਾਨੀ ਹਿਸਟਰੀ 'ਚ ਪਹਿਲੀ ਵਾਰ ਕਿਸੇ ਪ੍ਰਦਰਸ਼ਨ ਤੇ ਕਟਰ ਦਾ ਇਸਤੇਮਾਲ ਕੀਤਾ ਗਿਆ, ਜਿਹੜਾ ਕਿ ਇਤਿਹਾਸ 'ਚ ਪਹਿਲੀ ਵਾਰੀ ਤੁਸੀਂ ਕਹਿ ਸਕਦੇ ਹੋ, ਕਿਉਂਕਿ ਕਟਰ ਇੱਕ ਅਜਿਹੀ ਚੀਜ਼ ਹੈ ਜਿਹੜੀ ਅੱਗ ਵੀ ਛੱਡਦਾ ਹੈ ਔਰ ਲੋਹੇ ਦੀ ਕਟਿੰਗ ਵੀ ਕਰਦਾ ਹੈ। ਹਾਲਾਂਕਿ ਇਸ ਦਾ ਬਾਅਦ ਦੇ ਵਿੱਚ ਤਾਂ ਇਹੀ ਲੌਜਿਕ ਜਿਹੜਾ ਆ ਉਹ ਦਿੱਤਾ ਜਾਏਗਾ ਕਿ ਸੰਗਲ ਜਿਹੜੀ ਉਹ ਲਾ ਰਹੀ ਸੀ, ਹਾਲਾਂਕਿ ਸੰਗਲ ਅਜੇ ਬੰਨੀ ਨਹੀਂ ਸੀ ਗਈ, ਲੇਕਿਨ ਕਟਰ ਪਹਿਲਾਂ ਹੀ ਚਲਾ ਦਿੱਤਾ ਗਿਆ ਸੀ, ਕਟਰ ਪਹਿਲਾਂ ਹੀ ਚਲਾ ਦਿੱਤਾ ਗਿਆ ਸੀ। ਔਰ ਉਹ ਤੁਸੀਂ ਇਹ ਦੇਖ ਸਕਦੇ ਹੋ, ਇਹ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਟਰ ਦੇ ਚੰਗਿਆੜੇ ਹੈ, ਜਿਹੜੇ ਉਸ ਤੋਂ ਚੰਗਿਆਰੀਆਂ ਨਿਕਲ ਰਹੀਆਂ ਨੇ, ਉਹ ਪ੍ਰਦਰਸ਼ਨਕਾਰੀ ਜਿਹੜੇ ਬਿਲਕੁਲ ਨਜ਼ਦੀਕ ਖੜੇ ਨੇ, ਭਾਰਤ ਭੂਸ਼ਣ ਆਸ਼ੂ ਤੁਹਾਨੂੰ ਦੇਖ ਸਕਦੇ ਨੇ ਤੇ ਰਵਨੀਤ ਬਿੱਟੂ ਤੁਹਾਨੂੰ ਤੁਸੀਂ ਦੇਖ ਸਕਦੇ ਹੋ। ਇੱਕ ਸਾਈਡ ਤੇ ਰਵਨੀਤ ਬਿੱਟੂ ਨੇ ਤੇ ਭਾਰਤ ਭੂਸ਼ਣ ਆਸ਼ੂ ਹੈ, ਇਹ ਦੋਨੋਂ ਬਿਲਕੁਲ ਸਾਹਮਣੇ ਖੜੇ ਨੇ ਔਰ ਜਿਹੜੇ ਕਟਰ ਦੇ ਚੰਗਿਆੜੇ ਹੈਗੇ ਉਹ ਇਹਨਾਂ ਦੇ ਉੱਪਰ ਪੈ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਇਤਿਹਾਸ 'ਚ ਸ਼ਾਇਦ ਪਹਿਲੀ ਵਾਰੀ ਦੇਖਣ ਨੂੰ ਮਿਲੀ ਹੋਣੀਆਂ ਕਿ ਕਿਸੇ ਪ੍ਰਦਰਸ਼ਨ ਨੂੰ ਰੋਕਣ ਵਾਸਤੇ ਕਟਰ ਦਾ ਇਸਤੇਮਾਲ ਕਰ ਦਿੱਤਾ ਗਿਆ। ਹਾਲਾਂਕਿ ਜੇਕਰ ਉਹ ਸਫਾਈ ਵਿਵਸਥਾ ਨੂੰ ਲੈ ਕੇ, ਕਿਉਂਕਿ ਉਹ ਲੁਧਿਆਣਾ ਤੋਂ MP ਨੇ, ਉਹਨਾਂ ਦਾ ਪੂਰਾ ਫਰਜ਼ ਹੈ ਜਿਹੜਾ ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਨੂੰ ਦੇ ਲਈ ਆਵਾਜ਼ ਚੱਕਣਾ, ਔਰ ਉਹ ਨਗਰ ਨਿਗਮ ਦੇ ਦਫ਼ਤਰ ਇਸੇ ਕਰਕੇ ਨਗਰ ਨਿਗਮ ਦਾ ਦਫ਼ਤਰ ਘੇਰਨ ਲਈ ਗਏ ਸੀ ਕਿ ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਦਾ ਬੁਰਾ ਹਾਲ ਹੈ ਔਰ ਉਸ ਬੁਰੇ ਹਾਲ ਦੇ ਕਰਕੇ ਉਹ ਅੱਜ ਆਪਣੀ ਗੱਲ ਰੱਖਣ ਵਾਸਤੇ ਉੱਥੇ ਪ੍ਰਦਰਸ਼ਨ ਕਰਨ ਲਈ ਗਏ ਸੀ। ਔਰ ਉਹਨਾਂ ਨੇ ਇਸ ਦੌਰਾਨ ਜਦੋਂ ਕੈਂਚੀ ਗੇਟ ਦੇ ਸਾਹਮਣੇ ਗਏ ਔਰ ਇੱਕ ਸੰਗਲ ਉਹਨਾਂ ਨੇ ਫੜੀ ਹੋਈ ਸੀ, ਉਹ ਸੰਗਲ ਨੂੰ ਹਜੇ ਉਹ ਕੈਂਚੀ ਗੇਟ ਲਈ ਪਾ ਹੀ ਰਹੇ ਸੀਗੇ ਤਾਂ ਪਿਛਲੇ ਪਾਸੇ ਇੱਕ ਕਟਰ ਜਿਹੜਾ ਹੈਗਾ, ਜਿਹੜਾ ਲੋਹਾ ਕੱਟਣ ਵਾਲਾ ਕਟਰ ਹੁੰਦਾ, ਜਿਸ 'ਚ ਚਿੰਗਾਰੀਆਂ ਜਿਹੜੀਆਂ ਹੈਗੀਆਂ ਬਹੁਤ ਤੇਜ਼ ਨਿਕਲਦੀਆਂ, ਤੁਸੀਂ ਦੇਖਿਆ ਵੀ ਹੋਣਾ। ਔਰ ਇਸ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਉਹ ਜਿਹੜਾ ਕਟਰ ਹੈ ਜਦੋਂ ਚਲਾਉਂਦੇ ਆ ਤਾਂ ਉਹ ਜਿਹੜੀ ਚਿੰਗਾਰੀਆਂ ਹੈਗੀਆਂ, ਜਿਹੜੇ ਬਿਲਕੁਲ ਸਾਹਮਣੇ ਖੜੇ ਹੈ ਰਵਨੀਤ ਸਿੰਘ ਬਿੱਟੂ ਜਿਹੜੇ MP ਨੇ ਲੁਧਿਆਣਾ ਤੋਂ, ਲੋਕ ਸਭਾ ਮੈਂਬਰ ਨੇ ਔਰ ਸਾਬਕਾ ਮੰਤਰੀ ਨੇ ਭਾਰਤ ਭੂਸ਼ਣ ਆਸ਼ੂ, ਇਹ ਦੋਨਾਂ ਤੇ ਉਹ ਚੰਗਿਆੜੇ ਜਿਹੜੇ ਪੈ ਰਹੇ ਆ। ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਉਹ ਆਪਣੇ ਆਪ ਨੂੰ ਇਸ ਚੰਗਿਆੜਿਆਂ ਤੋਂ ਬਚਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹੈ। ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ ਕਿ ਸ਼ਾਇਦ ਪਹਿਲੀ ਵਾਰ ਐਸਾ ਹੋਇਆ ਹੋਵੇਗਾ ਕਿ ਕਿਸੇ ਪ੍ਰਦਰਸ਼ਨ ਤੇ ਇਹ ਕਟਰ ਦਾ ਇਸਤੇਮਾਲ ਕੀਤਾ ਗਿਆ ਹੋਵੇ। ਇਹ ਤਸਵੀਰਾਂ ਤੁਹਾਨੂੰ ਅਸੀਂ ਬਿਲਕੁਲ ਨਜ਼ਦੀਕ ਬਾਰ-ਬਾਰ ਕਰਕੇ ਦਿਖਾਵਾਂਗੇ ਤਾਂ ਕਿ ਤੁਹਾਨੂੰ ਇਸ ਦਾ ਅੰਦਾਜ਼ਾ ਲੱਗ ਸਕੇ।
ਸੰਜੇ ਤਲਵਾਰ ਪਹੁੰਚ ਗਏ, ਤਾਲਾ ਲਾਇਆ ਜਾ ਰਿਹਾ ਹੈ, ਤਾਲਾ ਲਾ ਦਿੱਤਾ ਗਿਆ ਹੈ। ਸੰਜੇ ਤਲਵਾਰ ਵੱਲੋਂ ਤਾਲਾ ਲਾ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਤਾਲਾ ਲਾ ਦਿੱਤਾ ਗਿਆ ਵਾ।
ਆਪਣੇ ਨਾਲ
ਜਿਹੜੀ ਗੱਲ ਕੀਤੀ ਗਈ ਸੀ,
ਲਗਾ ਦਿੱਤਾ ਗਿਆ। ਆਪਣੀ ਗੱਲ ਹੈ ਉਹ
ਤਾਂ ਗੱਲ ਪੁਗਾਤੀ ਕਾਂਗਰਸ ਪਾਰਟੀ ਨੇ, ਵੱਡੀਆਂ ਰੋਕਾਂ ਤੋੜਦੇ ਹੋਏ ਤਾਲਾ ਲਾ ਦਿੱਤਾ ਗਿਆ, ਤਾਲਾ ਲਾ ਦਿੱਤਾ ਗਿਆ। ਆਸ਼ੂ, ਭਾਰਤ ਭੂਸ਼ਣ ਆਸ਼ੂ ਪਹੁੰਚ ਚੁੱਕੇ ਨੇ, ਤਾਲਾ ਲਾ ਦਿੱਤਾ ਗਿਆ। ਤਾਂ ਵੱਡੀ ਵੱਡੀ ਗੱਲ ਹੈ, ਤਾਲਾ ਲਾਉਣ ਦੀ ਗੱਲ ਕੀਤੀ ਗਈ ਸੀ, ਭਾਰਤ ਭੂਸ਼ਣ ਆਸ਼ੂ ਮੌਕੇ ਤੇ ਨੇ। ਵੱਡੀਆਂ ਰੋਕਾਂ ਲਈਆਂ ਗਈਆਂ ਸਨ ਤਾਂ ਤਾਲਾ ਲਾ ਦਿੱਤਾ ਗਿਆ, ਤਾਲਾ ਲਾ ਦਿੱਤਾ ਗਿਆ। ਕਟਰ ਲੈ ਕੇ ਆਏ ਨੇ, ਕਟਰ ਲੈ ਕੇ ਆਏ ਨੇ, ਕਟਰ ਦੀ ਵਰਤੋਂ ਕੀਤੀ ਜਾ ਰਹੀ ਹੈ। ਕੀ ਕਹੋਗੇ ਆਸ਼ੂ ਜੀ?
ਤਾਨਾਸ਼ਾਹ, ਤਾਨਾਸ਼ਾਹੀ, ਤਾਨਾਸ਼ਾਹੀ।
ਤਾਂ ਸੰਗਲ ਵੱਢ ਦਿੱਤਾ ਗਿਆ। ਸੰਗਲ ਵੱਢਣ ਲਈ, ਸੰਗਲ ਵੱਢਣ ਲਈ ਤਾਂ ਸੰਗਲ ਖੋਲ ਤਾਂ ਤੁਸੀਂ ਦੇਖ ਸਕਦੇ ਹੋ ਅੜ ਗਏ ਨੇ। ਤਾਂ ਤੁਸੀਂ ਦੇਖ ਸਕਦੇ ਹੋ,
ਤੇਰੀ ਭੈਣ ਦੀ ਲੰਨ ਤੇਰੀ ਦੀ ਸੰਗਲ ਨਹੀਂ।
ਤਾਂ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ, ਉਂਗਲੀਆਂ ਵੱਢਣ ਤੇ ਲਾਇਆ। ਆਹ ਧੱਕਾ ਦੇਖੋ, ਕਦੇ ਹੋਇਆ ਜ਼ਿੰਦਗੀ 'ਚ? ਸਾਡੀਆਂ ਉਂਗਲਾਂ ਵੱਢ ਰਿਹਾ ਇਹ ਬੰਦਾ। ਇਹਨੂੰ ਪਛਾਣ ਕਰੋ ਜੀ, ਇਹਦੀ ਪਹਿਲਾਂ ਫੋਟੋ ਖਿੱਚੋ, ਦੀ ਪਛਾਣ ਕਰੋ। ਸ਼ਰਮ ਕਰ ਸਾਲਿਆ, ਸ਼ਰਮ ਕਰ। ਐਮਪੀ ਦਾ ਹੱਥ ਕਰਦਾ ਪਿਆ।
ਤਾਂ ਤੁਸੀਂ ਦੇਖ ਸਕਦੇ ਹੋ ਤਾਲਾ ਲਾਇਆ ਗਿਆ।
ਦੇਖਿਆ ਕਦੇ?
ਸੰਜੇ ਤਲਵਾਰ ਪਹੁੰਚ ਗਏ, ਤਾਲਾ ਲਾਇਆ ਜਾ ਰਿਹਾ ਹੈ, ਤਾਲਾ ਲਾ ਦਿੱਤਾ ਗਿਆ ਹੈ। ਸੰਜੇ ਤਲਵਾਰ ਵੱਲੋਂ ਨਗਰ ਨਿਗਮ ਨੂੰ ਤਾਲਾ ਲਾਤਾ ਹੈ।
ਸਾਈਡ ਹੋ ਜਾਓ। ਹੈਲੋ।
ਵੱਡੀਆਂ ਰੋਕਾਂ ਲਈਆਂ ਗਈਆਂ ਸਨ ਤਾਂ ਤਾਲਾ ਲਾ ਦਿੱਤਾ ਗਿਆ ਹੈ। ਤਾਲਾ ਲਾ ਦਿੱਤਾ ਗਿਆ। ਕਟਰ ਲੈ ਕੇ ਆਏ ਨੇ, ਕਟਰ ਲੈ ਕੇ ਆਏ ਨੇ, ਕਟਰ ਦੀ ਵਰਤੋਂ ਕੀਤੀ ਜਾ ਰਹੀ ਹੈ।
ਕੀ ਕਹੋਗੇ ਤਾਨਾਸ਼ਾਹ, ਤਾਨਾਸ਼ਾਹੀ, ਤਾਨਾਸ਼ਾਹੀ।
ਆਸ਼ੂ ਜੀ? ਤਾਂ ਸੰਗਲ ਵੱਢ ਦਿੱਤਾ ਗਿਆ। ਸੰਗਲ ਵੱਢਣ ਲਈ, ਸੰਗਲ ਵੱਢਣ ਲਈ ਤਾਂ ਸੰਗਲ ਖੋਲ
ਰਵਨੀਤ ਬਿੱਟੂ ਨੇ ਤੇ ਆਸ਼ੂ
ਤਾਂ ਤੁਸੀਂ ਦੇਖ ਸਕਦੇ ਹੋ
ਚਲਾਣੀ ਹੈ।
ਅੜ ਗਏ ਨੇ। ਤਾਂ ਤੁਸੀਂ ਦੇਖ ਸਕਦੇ ਹੋ,
ਤੇਰੀ ਭੈਣ ਦੀ ਲੰਨ ਤੇਰੀ ਦੀ ਸੰਗਲ ਨਹੀਂ।
ਤੇ ਤਾਂ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ, ਉਂਗਲੀਆਂ ਵੱਢਣ ਤੇ ਲਾਇਆ। ਆਹ ਧੱਕਾ ਦੇਖੋ, ਕਦੇ ਹੋਇਆ ਜ਼ਿੰਦਗੀ 'ਚ? ਸਾਡੀਆਂ ਉਂਗਲਾਂ ਵੱਢ ਰਿਹਾ ਬੰਦਾ। ਇਹਨੂੰ ਪਛਾਣ ਕਰੋ ਇਹਦੀ। ਇਹਦੀ ਪਹਿਲਾਂ ਫੋਟੋ ਖਿੱਚੋ, ਇਹਦੀ ਪਛਾਣ ਕਰੋ। ਸ਼ਰਮ ਕਰ ਸਾਲਿਆ, ਸ਼ਰਮ ਕਰ। ਐਮਪੀ ਦਾ ਹੱਥ ਕਰਦਾ ਪਿਆ ਤੂੰ।
ਤਾਂ ਤੁਸੀਂ ਦੇਖ ਸਕਦੇ ਹੋ ਤਾਲਾ ਲਾਇਆ ਗਿਆ।
ਦੇਖਿਆ ਕਦੇ?
ਸੰਜੇ ਤਲਵਾਰ ਪਹੁੰਚ ਕੇ ਤਾਲਾ ਲਾਇਆ ਜਾ ਰਿਹਾ ਹੈ। ਤਾਲਾ ਲਾ ਦਿੱਤਾ ਗਿਆ ਹੈ। ਸੰਜੇ ਤਲਵਾਰ ਵੱਲੋਂ ਤਾਲਾ ਲਾ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਤਾਲਾ ਲਾ ਦਿੱਤਾ ਗਿਆ ਵਾ।
ਲਗਾ ਦਿੱਤਾ। ਆਪਣੇ ਨਾਲ
ਜਿਹੜੀ ਗੱਲ ਕੀਤੀ ਗਈ ਸੀ, ਜਿਹੜੀ ਗੱਲ ਕੀਤੀ ਗਈ ਸੀ
ਲਗਾ ਦਿੱਤਾ ਗਿਆ। ਆਪਣੀ ਜਿਹੜੀ ਗੱਲ ਹੈ ਉਹ
ਤਾਂ ਗੱਲ ਪੁਗਾਤੀ ਕਾਂਗਰਸ ਪਾਰਟੀ ਨੇ। ਵੱਡੀਆਂ ਰੋਕਾਂ ਤੋੜਦੇ ਹੋਏ ਤਾਲਾ ਲਾ ਦਿੱਤਾ ਗਿਆ, ਤਾਲਾ ਲਾ ਦਿੱਤਾ ਗਿਆ। ਆਸ਼ੂ, ਭਾਰਤ ਭੂਸ਼ਣ ਆਸ਼ੂ ਪਹੁੰਚ ਚੁੱਕੇ ਨੇ, ਤਾਲਾ ਲਾ ਦਿੱਤਾ ਗਿਆ। ਤਾਂ ਵੱਡੀ ਵੱਡੀ ਗੱਲ ਹੈ, ਤਾਲਾ ਲਾਉਣ ਦੀ ਗੱਲ ਕੀਤੀ ਗਈ ਸੀ। ਭਾਰਤ ਭੂਸ਼ਣ ਆਸ਼ੂ ਮੌਕੇ ਤੇ ਨੇ।
ਵੱਲੋਂ ਤਾਲਾ ਲਗਾਇਆ ਜਾ
ਸੰਜੇ ਤਲਵਾਰ, ਭਾਰਤ ਭੂਸ਼ਣ ਆਸ਼ੂ, ਰਵਨੀਤ ਸਿੰਘ ਬਿੱਟੂ। ਤਾਂ ਤਾਲਾ ਜੜ ਦਿੱਤਾ ਗਿਆ, ਤਾਲਾ ਜੜ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ।
ਲਗਾਇਆ ਗਿਆ।
ਤਾਂ ਜਿਹੜੀ ਗੱਲ ਕਾਂਗਰਸ ਪਾਰਟੀ ਨੇ ਕੀਤੀ ਸੀ, ਉਹ ਅੱਜ ਪੂਰੀ ਕਰ ਦਿੱਤੀ ਗਈ ਹੈ। ਤਾਲਾ ਜੜਤਾ ਹੈ, ਤਾਲਾ ਜੜ ਦਿੱਤਾ ਗਿਆ,
ਜਿਹੜਾ ਤਾਲਾ ਨਹੀਂ ਲੱਗ ਰਿਹਾ।
ਤਾਲਾ
ਬੜੀ ਬੜੀ ਦੇਰ ਹੋ ਗਈ, ਤਾਲਾ ਨਹੀਂ ਲੱਗ ਰਿਹਾ।
ਤਾਲਾ ਲਾ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ। ਭਾਰਤ ਭੂਸ਼ਣ ਆਸ਼ੂ, ਰਵਨੀਤ ਸਿੰਘ ਬਿੱਟੂ ਨਜ਼ਰ ਆ ਰਹੇ ਨੇ ਮੌਕੇ ਤੇ। ਵੱਡੀਆਂ ਰੋਕਾਂ ਲਈਆਂ ਗਈਆਂ ਸਨ, ਤਾਂ ਤਾਲਾ ਲਾ ਦਿੱਤਾ ਗਿਆ, ਤਾਲਾ ਲਾ ਦਿੱਤਾ ਗਿਆ। ਕਟਰ ਲੈ ਕੇ ਆਏ ਨੇ, ਕਟਰ ਲੈ ਕੇ ਆਏ ਨੇ, ਕਟਰ ਦੀ ਵਰਤੋਂ ਕੀਤੀ।